ਫਗਵਾੜਾ ਵਿਖੇ ਗੁਰੂ ਰੰਧਾਵਾ ਦੀ ਆਉਣ ਵਾਲੀ ਫਿਲਮ ਸ਼ਾਹਕੋਟ ਦਾ ਸ਼ਿਵ ਸੈਨਾ ਪੰਜਾਬ ਵੱਲੋਂ ਵਿਰੋਧ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਸ਼ਿਵ ਸੈਨਾ ਪੰਜਾਬ ਦੇ ਆਗੂਆਂ ਨੇ ਦੱਸਿਆ ਕਿ ਇਸ ਦਾ ਵਿਰੋਧ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਫਿਲਮ ਵਿੱਚ ਹਿੰਦੁਸਤਾਨ ਮੁਰਦਾਬਾਦ ਅਤੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਗਵਾਏ ਗਏ ਅਤੇ ਧਰਮ ਪਰਿਵਰਤਨ ਬਾਰੇ ਦੱਸਿਆ ਗਿਆ। ਉਹਨਾਂ ਨੇ ਸਖਤ ਚੇਤਾਵਨੀ ਦਿੰਦਿਆਂ ਦੱਸਿਆ ਕਿ ਇਸ ਫਿਲਮ ਨੂੰ ਫਗਵਾੜਾ ਅਤੇ ਕਿਸੇ ਵੀ ਸ਼ਹਿਰ ਵਿੱਚ ਲੱਗਣ ਨਹੀਂ ਦਿੱਤਾ ਜਾਵੇਗਾ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਵੱਲੋਂ ਇੱਕ ਫਿਲਮ ਆ ਰਹੀ ਹੈ ਸ਼ਾਹਕੋਟ, ਜਿਹਦੇ 'ਚ ਪ੍ਰੋਡਿਊਸਰ ਹੈਗਾ ਆ ਗੁਰੂ ਰੰਧਾਵਾ, ਹੀਰੋ ਵੀ ਹੈ ਉਹ। ਉਹ ਫਿਲਮ ਦੇ ਵਿੱਚ ਹਿੰਦੁਸਤਾਨ ਮੁਰਦਾਬਾਦ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ ਗਏ ਔਰ ਪੂਰਾ ਧਰਮ ਪਰਿਵਰਤਨ ਕਰਨ ਲਈ ਉਹ 'ਚ ਦੱਸਿਆ ਗਿਆ ਲੋਕਾਂ ਨੂੰ ਕਿ ਫਿਲਮ ਦੇ ਵਿੱਚ। ਅੱਜ ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਕਿ ਫਗਵਾੜੇ 'ਚ ਜਾਂ ਕਿਸੇ ਹੋਰ ਸ਼ਹਿਰ 'ਚ ਇਹ ਫਿਲਮ ਲੱਗੀ ਨਾ ਦੇਣ। ਠੀਕ ਹੈ।
ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਜੋ ਸ਼੍ਰੀ ਇੰਦਰਜੀਤ ਜੀ ਕਰਬਲ ਔਰ ਰਜੇਸ਼ ਪਲਟਾ ਜੀ ਪੰਜਾਬ ਦੇ ਵਾਈਸ ਪ੍ਰਧਾਨ ਨੇ, ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਹੈ ਕਿ ਫਿਲਮ ਰਾਜਗੁਰੂ ਦੀ ਇੱਕ ਫਿਲਮ ਆ ਰਹੀ ਹੈ, ਉਸ ਦਾ ਨਾਂ ਹੈ ਸ਼ਾਹਕੋਟ। ਜੇ ਉਹ ਫਿਲਮ ਬਿਲਕੁਲ ਦੇਸ਼ ਵਿਰੋਧੀ ਫਿਲਮ ਹੈ, ਜਿਸ ਦੇ ਵਿੱਚ ਗੁਰੂ ਰੰਧਾਵਾ ਨੇ ਇਹ ਦਰਸਾਇਆ ਹੈ ਕਿ ਪਾਕਿਸਤਾਨ ਜਿੰਦਾਬਾਦ ਔਰ ਹਿੰਦੁਸਤਾਨ ਮੁਰਦਾਬਾਦ। ਇਹ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਤੇ ਸਾਰੇ ਸਿਨੇਮਾ ਘਰਾਂ ਦੇ ਜੋ ਮਾਲਕ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਫਿਲਮ ਨੂੰ ਨਾ ਦਿਖਾਇਆ ਜਾਵੇ। ਅਗਰ ਉਹ ਫਿਲਮ ਲਾਉਂਦੇ ਆ ਤਾਂ ਸਾਡਾ ਕੋਈ ਦੋਸ਼ ਨਹੀਂ ਹੋਊਗਾ, ਉਹਦਾ ਕਸੂਰ ਖੁਦ ਆਪਣਾ ਕਸੂਰ ਹੋਊਗਾ। ਅਗਰ ਕੋਈ ਨੁਕਸਾਨ ਹੋ ਗਿਆ ਤਾਂ ਉਹਦਾ ਜ਼ਿੰਮੇਦਾਰ ਉਹ ਹੈ। ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਇਹੋ ਜਿਹੀ ਫਿਲਮ ਕਦੀ ਨਾ ਇਸ ਸਿਨੇਮਾ ਘਰਾਂ ਦੇ ਵਿੱਚ ਨਾ ਲੱਗਣ ਦੇਣ ਤੇ ਸਾਡੀ ਬੇਨਤੀ ਹੈ ਤੇ ਸ਼ਿਵ ਸੈਨਾ ਇਹਨਾਂ ਦਾ ਵਿਰੋਧ ਕਰ ਰਹੀ।
ਤੁਸੀਂ।